ਅੱਜ 11ਵਾਂ ਯੋਗ ਦਿਵਸ ਜਿਹੜਾ ਉਹ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਗੁਰਦਾਸਪੁਰ ਵਿਖੇ ਜਮਾਤ ਹਾਲ ਦੇ ਵਿੱਚ ਬੜੀ ਵੱਡੀ ਸੰਖਿਆ ਦੇ ਵਿੱਚ ਮਨਾਇਆ ਜਾ ਰਿਹਾ ਮੈਂ ਸਮਝਦਾ ਕਿ ਜਿਹੜਾ ਯੋਗ ਦੀ ਵਿਧੀ ਆ ਉਹ ਸਾਡੀ ਭਾਰਤ ਦੀ ਸਾਂਸਕ੍ਰਿਤੀ ਦਾ ਇੱਕ ਬਹੁਤ ਅਟੁੱਟ ਹਿੱਸਾ ਹੈ ਔਰ ਜਿਹੜੀ ਭਾਰਤ ਦੀ ਸਾਂਸਕ੍ਰਿਤੀ ਇੱਕ ਅਮੀਰ ਵਿਰਸਾ ਜਿਹੜਾ ਸਾਨੂੰ ਮਿਲਿਆ ਉਹਦੇ ਵਿੱਚ ਇਹ ਵਿਧੀ ਵੀ ਇਸ ਵਿਰਸੇ ਦੇ ਵਿੱਚ ਆਈ ਆ ਔਰ ਕਾਨੂੰ ਇਹ ਦੇਖਣ ਵਿੱਚ ਮਿਲਿਆ ਕਿ ਸਾਡੇ ਜਿਹੜੇ ਪੁਰਖ ਸਾਹਿਬ ਜਾਂ ਦੇਵਤਾ ਸਾਹਿਬ ਉਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਇਸ ਵਿਧੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਇਆ ਸੀ ਔਰ ਇਹੀ ਕਾਰਨ ਸੀਗਾ ਕਿ ਉਹ ਬਹੁਤ ਲੰਬੀਆਂ ਉਮਰਾਂ ਝੋਕੇ ਗਏ ਨੇ ਸੋ ਇਸ ਯੋਗ ਦੀ ਅਹਿਮੀਅਤ ਨੂੰ ਪੰਜਾਬ ਦੀ ਧਰਤੀ ਦੇ ਵਿੱਚ ਲੋਕਾਂ ਦੇ ਵਿੱਚ ਜਾਗਰੂਕਤਾ ਲਿਆਉਣ ਦੇ ਵਿੱਚ ਸਾਡੀ ਜਿਹੜੀ ਆਵਾਮਾਣੀ ਪਾਰਟੀ ਦੀ ਸਰਕਾਰ ਹੈ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦੀ ਯੋਗ ਅਗਵਾਈ ਥਲੇ ਸਾਰੇ ਪੰਜਾਬ ਦੇ ਵਿੱਚ ਯੋਗ ਦੀ ਵਿਧੀ ਨੂੰ ਬਹੁਤ ਪਰਫੁੱਲਤ ਕੀਤਾ ਗਿਆ ਔਰ ਤੁਸੀਂ ਦੇਖ ਰਹੇ ਹੋ ਵੀ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਉਸ ਵਕਤ ਸਰਕਾਰ ਨੇ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਉਹਦੇ ਅੰਤਰਗਤ ਹਰ ਮੁਹੱਲੇ ਦੇ ਵਿੱਚ ਹਰ ਪਿੰਡ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਬਹੁਤ ਵੱਡੀ ਸੰਖਿਆ ਦੇ ਵਿੱਚ ਜਿਹੜੇ ਯੋਗ ਟ੍ਰੇਨਰ ਸੀਗੇ ਉਹਨਾਂ ਨੂੰ ਰਿਕਰੂਟ ਕੀਤਾ ਗਿਆ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਲੋਕਾਂ ਨੂੰ ਇਸ ਵਿਧੀ ਬਾਰੇ ਦੱਸਿਆ ਗਿਆ ਤਾਂ ਕਿ ਲੋਕ ਜਿਹੜੇ ਨੇ ਇਸ ਵਿਧੀ ਨੂੰ અપਨਾਉਣ ਕਿਉਂਕਿ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਚਾਹੁੰਦੇ ਨੇ ਕਿ ਪੰਜਾਬ ਦੀ ਉਹ ਧਰਤੀ ਜਿਹੜੀ ਕਿਸੇ ਵਕਤ ਪੰਗੜਿਆ ਗਿੱਧਿਆ ਸ਼ੂਰ ਵੀਰਾ ਖਿਡਾਰੀਆਂ ਦੀ ਧਰਤੀ ਸੀਗੀ ਅੱਜ ਕਿਤੇ ਨਾ ਕਿਤੇ ਉਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਸੀਗੀਆਂ ਔਰ ਮੁੱਖ ਮੰਤਰੀ ਜੀ ਨੇ ਹੁੰਦੀਆਂ ਇਹ ਜਿਹੜੀ ਯੋਗ ਦੀ ਵਿਧੀ ਨੂੰ ਪੰਜਾਬ ਦੀ ਨੌਜਵਾਨੀ ਨੂੰ ਉਸ ਪਾਸੇ ਲਾਇਆ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਪੰਜਾਬ ਦੇ ਵਿੱਚ ਯੋਗ ਕਰ ਰਹੇ ਨੇ ਅੱਜ ਅਸੀਂ ਜਮੇਜ਼ੀਮ ਹਾਲ ਗੁਰਦਾਸਪੁਰ ਵਿਖੇ ਡਿਸਟ੍ਰਿਕਟ ਲੈਵਲ ਦਾ ਸੀਐਮਬੀ ਯੋਗ ਸ਼ਾਲਾ ਤਹਿਤ ਯੋਗ ਦਿਵਸ ਮਨਾਇਆ ਹੈ ਜਿਸ ਵਿੱਚ ਸ਼ਹਿਰ ਵਾਸੀਆਂ ਨੇ ਪਾਰਟਿਸਪੇਟ ਕੀਤਾ ਹੈ ਇਸ ਦੇ ਨਾਲ ਹੀ ਸਕੂਲੀ ਬੱਚੇ ਆਫੀਸਰਸ ਤੇ ਸਾਰਿਆਂ ਨੇ ਇਸ ਦੇ ਵਿੱਚ ਹਿੱਸਾ ਲਿਆ ਹੈ ਸੋ ਇਨਸਟ੍ਰਕਟਰਸ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਿਆਂ ਨੂੰ ਯੋਗਾਸਨ ਕਰਵਾਏ ਹਨ ਤੇ ਹਰ ਯੋਗਾਸਨ ਦਾ ਮਹੱਤਵ ਵੀ ਦੱਸਿਆ ਹੈ ਸੋ ਸਾਡਾ ਮੇਨ ਮੈਸੇਜ ਇਹ ਹੋਈ ਹੈ ਕਿ ਜੋ ਪੰਜਾਬ ਸਰਕਾਰ ਦਾ ਵਿਸ਼ੇਸ਼ ਉਪਰਾਲਾ ਹੈ ਸਿਹਤਮੰਦ ਪੰਜਾਬ ਵਾਸਤੇ ਸਿਹਤਮੰਦ ਲੋਕਾਂ ਵਾਸਤੇ ਉਸ ਤਹਿਤ ਲੋਕ ਇਸ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਦਾ ਪੂਰਾ ਫਾਇਦਾ ਉਠਾਣ ਇਸ ਯੋਗਸ਼ਾਲਾ ਵਿੱਚ ਆਪਣੇ ਆਪ ਨੂੰ ਰਜਿਸਟਰ ਕਰਵਾ ਕੇ ਡਿਲੀ ਯੋਗਾ ਪ੍ਰੈਕਟਿਸ ਕਰਨ ਸੋ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਸ ਯੋਗ ਨੂੰ ਆਪਣੇ ਲਾਈਫ ਸਟਾਈਲ ਦੇ ਵਿੱਚ ਅਪਣਾ ਕੇ ਸਿਹਤਮੰਦ ਅਤੇ ਤੰਦਰੁਸਤੀ ਵੱਲ ਵਧਣਗੇ। ਥੈਂਕ ਯੂ। ਅੱਜ ਅਸੀਂ ਅੰਤਰਰਾਸ਼ਟਰੀ ਯੋਗ ਦਿਵਸ, ਯਾਨੀ ਕਿ 11ਵਾਂ ਅੰਤਰਰਾਸ਼ਟਰੀ ਯੋਗ ਦਿਵਸ ਮਨਾਉਣ ਜਾ ਰਹੇ ਹਾਂ। ਇਸ ਅੰਤਰਰਾਸ਼ਟਰੀ ਯੋਗ ਦਿਵਸ ਵਿੱਚ ਅਸੀਂ ਅੱਜ ਪੂਰਾ ਇੱਕ ਕੰਪਲੀਟ ਸੈੱਟ ਯੋਗ ਆਸਨਾਂ ਦਾ, ਪ੍ਰਾਣ ਆਯਾਮ ਦਾ ਕਰਵਾਵਾਂਗੇ, ਧਿਆਨ ਦੀ ਵੀ ਕਰਵਾਵਾਂਗੇ। ਇਹ ਨਾਲ ਲੋਕਾਂ ਨੂੰ ਬਹੁਤ ਹੀ ਲਾਭ ਹੋਏਗਾ ਕਿਉਂਕਿ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਯੋਗਾ ਜਿਹੜਾ ਵਾ ਸਿਰਫ ਸਰੀਰ ਲਈ ਨਹੀਂ ਇਹ ਕੋਈ ਸਿਰਫ ਸਰੀਰ ਦੀ ਐਕਸਰਸਾਈਜ਼ ਨਹੀਂ ਆ ਇਹ ਸਰੀਰ ਮਨ ਤੇ ਇਥੋਂ ਤੱਕ ਕਿ ਆਤਮਾ ਤੇ ਵਰਕ ਕਰਦਾ ਵਾ ਤੇ ਸਰੀਰ ਤੇ ਮਨ ਦੇ ਵਿੱਚ ਇੱਕ ਤਾਲਮੇਲ ਸਥਾਪਿਤ ਕਰਕੇ ਆਤਮਾ ਦਾ ਹੀ ਸਾਖਸ਼ਾਤਕਰ ਕਰ ਦਿੰਦਾ ਵਾ ਤੇ ਇਹਦੇ ਨਾਲ ਲੋਕਾਂ ਨੂੰ ਸਰੀਰਕ ਲਾਭ ਵੀ ਹੋਏਗਾ ਮਾਨਸਿਕ ਲਾਭ ਵੀ ਹੋਏਗਾ ਤੇ ਮੈਂ ਸਮਝਦਾ ਕਿ ਲੋਕਾਂ ਨੂੰ ਸਿਰਫ ਅੱਜ ਹੀ ਨਹੀਂ ਅੰਤਰਰਾਸ਼ਟਰੀ ਯੋਗ ਦਿਵਸ ਤੇ ਮੌਕੇ ਤੇ ਨਹੀਂ ਸਗੋਂ ਰੋਜ਼ਾਨਾ ਦੇ ਜੀਵਨ ਵਿੱਚ ਵੀ ਯੋਗ ਨੂੰ ਅਪਣਾਉਣਾ ਚਾਹੀਦਾ ਹੈ ਤੇ ਯੋਗ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਲ ਕਰਕੇ ਰੋਗ ਮੁਕਤ ਹੋਣਾ ਚਾਹੀਦਾ ਹੈ ਮੇਰਾ ਇਹੀ ਸੰਦੇਸ਼ ਹੈ ਤੇ ਸਾਰਿਆਂ ਨੂੰ ਇਹੀ ਅਪੀਲ ਹੈ ਥੈਂਕ ਯ